ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ 2000 ਜੋ ਪੋਸਟਾਂ ਨੇ ਜਿਹੜੀਆਂ ਸਿੱਖਿਆ ਵਿਭਾਗ ਦੇ ਵੱਲੋਂ ਕੱਢੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਹੁਣੇ-ਹੁਣੇ ਆਵੇਗਾ, ਉਹਨਾਂ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਰਿਕੁਐਸਟ ਕਰਦਾ ਵੀ ਜੇਕਰ ਤੁਸੀਂ ਸਾਡੇ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ ਤਾਂ ਕਰ ਲਓ, ਤਾਂ ਜੋ ਤੁਹਾਨੂੰ ਹਰ ਇੱਕ ਅਪਡੇਟ ਹੈ ਜਿਹੜਾ ਉਹ ਟਾਈਮ 'ਤੇ ਮਿਲਦਾ ਰਹੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਤਾਂ ਦੋਸਤੋ, ਇਹ ਜਿਹੜੀ ਵੀਡੀਓ ਹੈ ਉਹ ਨਿਕਲ ਕੇ ਆ ਰਹੀ ਹੈ ਸਿੱਖਿਆ ਵਿਭਾਗ ਦੇ ਵੱਲੋਂ। ਤਾਂ ਇੱਕ ਪੋਸਟਾਂ ਨੇ ਜਿਹੜੀਆਂ 2000 ਪੋਸਟਾਂ, ਉਹਨਾਂ ਦੇ ਆਉਣ ਦੀ ਜਿਹੜੀ ਇੱਕ ਨੋਟੀਫਿਕੇਸ਼ਨ ਹੈ ਜਿਹੜਾ ਉਹ ਨਿਕਲ ਕੇ ਆਇਆ ਗਾ। ਤਾਂ ਕੀ ਹੈ ਪੂਰਾ ਨੋਟੀਫਿਕੇਸ਼ਨ, ਕਰਦੇ ਹਾਂ ਗੱਲ ਆਪਾਂ। ਜਿਹੜਾ ਇਹ ਨੋਟੀਫਿਕੇਸ਼ਨ ਹੈ, ਇਹ ਦਫ਼ਤਰ ਜਿਹੜਾ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਇਹ ਕੀਤਾ ਗਿਆ ਹੈਗਾ। ਤਾਂ ਇਹਦੇ ਵਿੱਚ ਕੀ ਹੈਗਾ, ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਸਿੱਖਿਆ ਵਿਭਾਗ ਹੈ ਉਸ ਵੱਲੋਂ 2000 PTI ਅਧਿਆਪਕ ਜਿਹੜੇ ਕਿ ਐਲੀਮੈਂਟਰੀ ਕੈਡਰ ਦੇ ਨੇ, ਉਹਨਾਂ ਦੀ ਭਰਤੀ ਦੇ ਲਈ ਜਿਹੜੀ ਹੈ ਯੋਗ ਉਮੀਦਵਾਰ ਨੇ, ਉਹਨਾਂ ਦੇ ਜਿਹੜੀਆਂ ਇੱਕ ਫਾਰਮ ਨੇ ਉਹਨਾਂ ਦੀ ਮੰਗ ਕੀਤੀ ਗਈ ਹੈਗੀ। ਤਾਂ ਜਿਹੜੀਆਂ ਇਹਨਾਂ ਅਸਾਮੀਆਂ ਲਈ ਜਿਹੜੀ ਸ਼ਰਤਾਂ ਨੇਗੀਆਂ, ਉਹ 18/7/2025 ਨੂੰ ਜਿਹੜੀ ਵੈੱਬਸਾਈਟ ਹੈ ਐਜੂਕੇਸ਼ਨ ਵਿਭਾਗ ਦੀ, ਉਸ ਦੇ ਉੱਤੇ ਦੇਖੀਆਂ ਜਾ ਸਕਦੀਆਂ ਨੇ। ਤਾਂ ਬਕਾਇਦਾ ਇੱਕ ਸਾਈਨ ਕਰਕੇ ਜਿਹੜਾ ਇਹ ਨੋਟੀਫਿਕੇਸ਼ਨ ਹੈ ਉਹ ਡਾਇਰੈਕਟਰੇਟ ਭਰਤੀ ਹੈ ਜਿਹੜਾ ਉਸ ਦੇ ਵੱਲੋਂ ਕੱਢਿਆ ਗਿਆ ਹੈਗਾ। ਤਾਂ ਤੁਸੀਂ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ PTI ਦੀਆਂ ਪੋਸਟਾਂ ਅਪਲਾਈ ਕਰਨੀਆਂ ਨੇ, ਤਾਂ ਤੁਸੀਂ ਇਹ ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ 18/7/2025 ਤੋਂ ਦੇਖੀਆਂ ਜਾ ਸਕਣਗੀਆਂ। ਤਾਂ ਤੁਸੀਂ ਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਅੱਜ ਜਿਹੜਾ 14 ਤਰੀਕ ਹੋ ਚੁੱਕੀ ਹੈ, ਯਾਨੀ ਕਿ 4 ਦਿਨ ਹੋਰ ਨੇ ਜਿਹੜੇ ਇਹ ਪੋਸਟਾਂ ਅਸੀਂ ਉਹਨਾਂ ਨੂੰ ਦੇਖ ਸਕਾਂਗੇ। ਧੰਨਵਾਦ।